ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਚੋਣ ਪ੍ਰਚਾਰ ਨੂੰ ਉਸ ਸਮੇਂ ਵੱਡਾ ਹੁੰਗਾਰਾ ਮਿਲਿਆ, ਜਦੋਂ ਹਲਕਾ ਪੂਰਬੀ ਦੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ ਉਹਨਾਂ ਦੇ ਸਮਰਥਕਾਂ ਵੱਲੋਂ ਵੱਡੀ ਗਿਣਤੀ 'ਚ ਇਕੱਠੇ ਹੋ ਕੇ ਮੋਟਰਸਾਈਕਲ ਰੈਲੀ ਕੱਢੀ ਗਈ। ਇਸ ਮੋਟਰਸਾਈਕਲ ਰੈਲੀ ਦੀ ਸ਼ੁਰੂਆਤ ਬਹਾਦਰ ਕੇ ਰੋਡ ਦਾਣਾ ਮੰਡੀ ਤੋਂ ਕੀਤੀ ਗਈ, ਜੋ ਕਿ ਹਲਕੇ ਦੇ ਵੱਖ-ਵੱਖ ਇਲਾਕਿਆਂ 'ਚੋਂ ਹੁੰਦੀ ਹੋਈ ਚੰਡੀਗੜ੍ਹ ਰੋਡ ਵਿਖੇ ਸਮਾਪਤ ਕੀਤੀ ਗਈ। ਰੈਲੀ ਦੌਰਾਨ ਵੱਡੀ ਗਿਣਤੀ 'ਚ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਦੀਆਂ ਝੰਡੀਆਂ ਲਹਿਰਾਉਂਦੇ ਹੋਏ ਆਪ ਦੇ ਹੱਕ 'ਚ ਨਾਅਰੇਬਾਜ਼ੀ ਕੀਤੀ। ਇਸ ਮੌਕੇ ਤੇ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਖੁਦ ਮੋਟਰਸਾਈਕਲ ਤੇ ਬੈਠ ਕੇ ਰੈਲੀ ਦੀ ਸ਼ੁਰੂਆਤ ਕੀਤੀ। ਇਸ ਮੌਕੇ ਤੇ ਨੌਜਵਾਨਾਂ ਦੇ ਭਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਨੇ ਕਿਹਾ ਕਿ ਅੱਜ ਦਾ ਨੌਜਵਾਨਾਂ ਦਾ ਠਾਠਾਂ ਮਾਰਦਾ ਇਕੱਠ ਤੇ ਉਤਸ਼ਾਹ ਇਸ ਗੱਲ ਵੱਲ ਇਸ਼ਾਰਾ ਕਰ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੀ ਜਿੱਤ ਯਕੀਨੀ ਹੋ ਚੁੱਕੀ ਹੈ। ਉਹਨਾਂ ਕਿਹਾ ਕਿ ਲੋਕ ਆਪ ਮੁਹਾਰੇ ਜਿੱਥੇ ਮੀਟਿੰਗਾਂ 'ਚ ਹਿੱਸਾ ਲੈ ਰਹੇ ਹਨ, ਉੱਥੇ ਹੀ ਅੱਜ ਨੌਜਵਾਨਾਂ ਨੇ ਮੋਟਰਸਾਈਕਲ ਰੈਲੀ ਨੂੰ ਇੱਕ ਵਿਸ਼ਾਲ ਮੋਟਰਸਾਈਕਲ ਰੈਲੀ ਵਿੱਚ ਬਦਲ ਦਿੱਤਾ ਹੈ।
ਧੰਨਵਾਦ ਕਰਦਾ ਬਹੁਤ ਮੇਰੇ ਸਤਿਕਾਰਯੋਗ ਬਜ਼ੁਰਗਾਂ ਦਾ, ਮੇਰੀਆਂ ਮਾਤਾਵਾਂ ਦਾ, ਭੈਣਾਂ ਦਾ ਤੇ ਖਾਸ ਕਰਕੇ ਨੌਜਵਾਨ ਵੀਰਾਂ ਦਾ, ਜਿਨ੍ਹਾਂ ਕਰਕੇ ਅੱਜ ਭੋਲੇ ਦਾ ਨਾਂ ਚਮਕਿਆ ਹੋਇਆ ਵਾ। ਭੋਲਾ ਕੱਖੋਂ ਹੌਲਾ ਵਾ ਤੇ ਇਹਨਾਂ ਕਰਕੇ ਭਾਰਾ ਵਾ।
ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜਿੰਦਾਬਾਦ।
ਇਹਨਾਂ ਕਰਕੇ ਅੱਜ ਅੱਜ ਇਹ ਭੋਲੇ ਦਾ ਨਾਂ ਇਹਨਾਂ ਕਰਕੇ ਆ।
ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਜਿੰਦਾਬਾਦ। ਸਰਦਾਰ Bhagwant ਸਿੰਘ ਮਾਨ।
ਆ ਠਾਠਾ ਮਾਰਦਾ ਠਾਠਾ ਮਾਰਦਾ ਇਕੱਠ ਤੁਸੀਂ ਦੇਖਿਆ ਉਦੋਂ ਮਾਨ ਸਾਹਿਬ ਦੀ ਰੈਲੀ 'ਚ। ਉਹ ਧੰਨਵਾਦ ਕਰਦਾ ਮੈਂ ਤੁਹਾਡਾ ਸਾਰੇ ਸਾਥੀਆਂ ਦਾ ਨਾਲ। ਤੇ ਅੱਜ ਤੁਸੀਂ ਦੇਖ ਰਹੇ ਹੋ ਜਲੋ ਆਹ ਮੋਟਰਸਾਈਕਲ ਮਹਾਰੈਲੀ ਜਿਹੜੀ ਨਿਕਲ ਰਹੀ ਅੱਜ। ਅੱਜ ਇਹ ਮਹਾਰੈਲੀ ਜਿਹੜੀ ਮੋਟਰਸਾਈਕਲ ਮਹਾਰੈਲੀ ਆ, ਇਹ ਇੱਕ ਪਾਸਾ ਪਲਟ ਦੂਗੀ। ਅੱਜ ਆਮ ਆਦਮੀ ਮੋਟਰਸਾਈਕਲ ਰੈਲੀ ਕੱਢ ਰਿਹਾ, ਨਾ ਕਿ ਕੋਈ ਲੇਬਰ ਤੇ ਲਿਆ ਕੇ, ਨਾ ਦਿਹਾੜੀ ਲਿਆ ਕੇ ਨਹੀਂ ਕੱਢ ਰਿਹਾ। ਆਪਣੇ ਮੋਟਰਸਾਈਕਲ 'ਤੇ ਆਪ ਪੈਟਰੋਲ ਪਾ ਕੇ ਲੈ ਕੇ ਆਏ ਨੇ ਔਰ ਆਪ ਖਾਣਾ ਖਾ ਕੇ ਆਪ ਆਏ ਨੇ ਆਪਣੇ ਵੱਲੋਂ। ਤੇ ਇਹ ਇਹਨਾਂ ਦਾ ਜਿਹੜਾ ਭੋਲਾ ਵਾ, ਇਹਨਾਂ ਦਾ ਦੇਣ ਅਗਲਾ ਜਨਮ ਲੈ ਕੇ ਨਹੀਂ ਦੇ ਸਕਦਾ, ਪਰ ਆਪਣਾ ਦੀਵੇ ਦਾ ਮਤਲਬ ਕਿ ਚਰਬੀ ਦਾ ਦੀਵਾ ਬਾਲ ਕੇ ਇਸੇ ਜਨਮ 'ਚ ਸੂਦ ਸਵੇਰ ਮੋੜੂੰਗਾ, ਤਿੰਨ ਸਾਲ ਦੀ ਸਰਕਾਰ ਦੇ ਵਿੱਚ ਮੋੜੂੰਗਾ।
ਬਾਈਕ ਰੈਲੀ ਦੇ ਵਿੱਚ ਅੱਜ ਸਾਡੇ ਨੌਜਵਾਨ ਸਾਥੀ ਬਹੁਤ ਹੁੰਮ ਹੁਮਾ ਕੇ ਪਹੁੰਚੇ, ਇਹਨਾਂ ਦਾ ਬਹੁਤ ਧੰਨਵਾਦ ਹੈ। ਤੇ ਹੁਣ ਜਿਹੜੀ ਬਾਈਕ ਰੈਲੀ ਨਿਕਲੂਗੀ, ਜਿੱਦਾਂ ਨੂਰ ਟਿੱਬਾ ਰੋਡ ਤੇ ਸਾਡਾ ਰੋਡ ਸ਼ੋਅ ਸੀਗਾ Bhagwant ਮਾਨ ਜੀ ਦਾ, ਇਤਿਹਾਸਿਕ ਸੀਗਾ, ਜਿਹਨੇ ਰਿਕਾਰਡ ਤੋੜੇ ਸੀਗੇ, ਇਦਾਂ ਹੀ ਇਹ ਜਿਹੜੀ ਅੱਜ ਬਾਈਕ ਰੈਲੀ ਹੈਗੀ ਹੈ, ਇਹ ਰਿਕਾਰਡ ਤੋੜਨ ਜਾ ਰਹੀ ਹੈ। ਇਹਦੇ ਵਿੱਚ ਘੱਟੋ ਘੱਟ ਦੋ ਹਜ਼ਾਰ ਮੋਟਰਸਾਈਕਲ ਹੋਊਗਾ ਔਰ ਸਾਡੇ ਐਮਐਲਏ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਇਹਦੀ ਅਗਵਾਈ ਕਰਨਗੇ। ਪੱਪੀ ਪਰਾਸ਼ਰ ਜੀ ਦੇ ਘਰੋਂ ਵੀ ਹੋਰ ਵੀ ਆਏ ਹੋਏ ਆ, ਹੋ ਸਕਦਾ ਪੱਪੀ ਪਰਾਸ਼ਰ ਜੀ ਵੀ ਇੱਥੇ ਪਹੁੰਚਣ। ਤੇ ਧੰਨਵਾਦ ਕਰਦੇ ਆ ਨੌਜਵਾਨਾਂ ਦਾ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਹੁੰਮ ਹੁਮਾ ਕੇ ਜੁੜੇ ਹੋਏ ਹੈ। ਸਾਡੇ ਵਾਰਡ ਨੰਬਰ ਤਿੰਨ ਦੇ ਜਿੰਨੇ ਵੀ ਬਾਈਕ, ਲਗਭਗ ਸੌ ਬਾਈਕ ਇੱਥੇ ਆਇਆ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਉਹਨਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਹੈ ਜਿਹੜਾ ਉਹ ਸਾਡੇ ਸਿਰ ਮੱਥੇ ਤੇ ਹੈ। ਧੰਨਵਾਦ।
ਸਾਰਿਆਂ ਵੀਰਾਂ ਨੂੰ ਮੈਂ ਸੁਰਿੰਦਰ ਸਿੰਘ ਮੈਦਾਨ, ਵਾਰਡ ਨੰਬਰ ਦੋ, ਆਮ ਆਦਮੀ ਪਾਰਟੀ ਤੋਂ ਸੁਰਿੰਦਰ ਸਰਦਾਰ ਦਲਜੀਤ ਸਿੰਘ ਭੋਲਾ ਗਰੇਵਾਲ ਦੀ ਅਗਵਾਈ ਵਿੱਚ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦੀ ਜਿਹੜੀ ਲੋਕ ਸਭਾ ਹਲਕਾ 'ਚ ਪਹੁੰਚਾਉਣ ਵਾਸਤੇ ਅੱਜ ਅਸੀਂ ਇਕੱਠੇ ਹੋਏ ਹਾਂ। ਔਰ ਦੇਖੋ, ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਤੁਹਾਡੇ ਸਾਹਮਣੇ ਆ, ਔਰ ਸਾਰਿਆਂ ਨੂੰ ਜੀ ਆਇਆਂ ਕਹਿਣਾ, ਜਿੱਥੋਂ ਜਿੱਥੋਂ ਵੀ ਚੱਲ ਕੇ ਇੱਕ ਇੱਕ ਕਦਮ ਉਹਨਾਂ ਦਾ ਚੱਲਿਆ ਸਾਡੇ ਸਿਰ ਮੱਥੇ, ਔਰ ਸਾਰਿਆਂ ਦਾ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਜੀ, ਜੋ ਸਾਡੇ ਹਲਕਾ ਉਮੀਦਵਾਰ ਹਨ, ਅੱਜ ਉਹਨਾਂ ਦਾ ਇੱਕ ਰੋਡ ਸ਼ੋਅ ਹਲਕਾ ਪੂਰਬੀ ਵਿੱਚ ਕੱਢਿਆ ਜਾ ਰਿਹਾ ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਦੀ ਅਗਵਾਈ ਵਿੱਚ। ਅਸੀਂ ਸਾਰੇ ਇਸ ਰੋਡ ਸ਼ੋਅ ਦੀ ਸ਼ਾਨ ਵਧਾਉਣ ਵਾਸਤੇ ਹਮ ਹਮਾ ਕੇ ਸਾਰੇ ਪਹੁੰਚੇ ਹਾਂ ਅਤੇ ਆਪਣੇ ਇਲਾਕੇ ਵਿੱਚ ਜੋ ਵੀ ਮਹੱਲੇ ਪੈਂਦੇ ਹਨ ਹਲਕਾ ਪੂਰਬੀ 'ਚ, ਅਸੀਂ ਮਹੱਲਿਆਂ ਵਿੱਚ ਹੁੰਦੇ ਹੋਏ ਆਪਣੇ ਮਕਸਦ ਟਿੱਬਾ ਰੋਡ ਤੇ ਪਹੁੰਚਾਂਗੇ ਅਤੇ ਰੋਡ ਸ਼ੋਅ ਨੂੰ ਵੱਧ ਤੋਂ ਵੱਧ ਹੋਰ ਵਧੀਆ ਬਣਾਵਾਂਗੇ।
ਕਿੱਦਾਂ ਲੱਗ ਰਿਹਾ ਮਾਹੌਲ ਦੇਖਣ ਨੂੰ? ਦੇਖ ਰਹੇ ਆ ਇਹ, ਕਿੱਦਾਂ ਲੱਗ ਰਿਹਾ ਵੀ ਵੋਟਾਂ ਪਾਉਗੀ ਤੁਹਾਨੂੰ?
ਮੈਂ ਕਿਹਾ ਜੀ, ਵੋਟਾਂ ਬਹੁਤ ਪੈਣਗੀਆਂ ਹਲਕਾ ਪੂਰਬੀ 'ਚ, ਪੂਰੇ ਲੁਧਿਆਣੇ 'ਚ ਵੋਟਾਂ ਬਹੁਤ ਰਿਸਪੌਂਸ ਮਿਲੂਗਾ ਜੀ।
ਕਿਉਂ ਵੋਟਾਂ ਪਾਉਣ ਲੋਕੀ? ਤੁਸੀਂ ਕੀਤਾ ਕੀ ਲੋਕਾਂ ਵਾਸਤੇ? ਕੀ ਲੋਕਾਂ ਨੂੰ ਸਕੀਮਾਂ ਕੀ ਦਿੱਤੀਆਂ ਲੋਕਾਂ ਦੀਆਂ?
ਅਸੀਂ ਜੀ ਹਲਕਾ ਪੂਰਬੀ ਦੇ ਸਾਰੇ, ਹਲਕਾ ਪੂਰਬੀ ਪੂਰੇ ਲੁਧਿਆਣਾ ਦੇ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੋਟਾਂ ਪਾਓ, ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਆ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨੂੰ ਜਿਤਾਓ।